ਇਹਦੋ ਵੀ ਚੋਰੀ ਬਾਬਿਆਂ ਜੀ ਇਹ ਧੂਨੇ ਦੀ ਥਾਂ ਦੱਸੋ ਇਹ ਵੀ ਦੱਬਰੇ ਸੀ ਨਹੀਂ ਧੂਨਾ ਸਾਹਿਬ ਨੂੰਣਾ ਸੀ ਇਹਨੇ ਟਾਈਮ ਤੇ ਛੱਡਿਆ ਵੀ ਨਹੀਂ ਛੱਡਿਆ ਨਹੀਂ ਧੂਨੇ ਦੀ ਸਾਭ ਨਹੀਂ ਛੱਡੀ ਉਹ ਵੀ ਨਹੀਂ ਛੱਡੀ ਤੁਸੀਂ ਡੇਰੇ ਚ ਰਹਿੰਦੇ ਹੋ ਹਾਂਜੀ ਮੈਂ ਚੇਲੇ ਹਾਂ ਅੱਛਾ ਬਾਬਾ ਜੀ ਚੇਲੇ ਹੋ ਹੈ ਕੀ ਨਾਂ ਹੈ ਤੁਹਾਡਾ ਰਮਨ ਜੀ ਅੱਛਾ ਇਹ ਧੂਨੇ ਦੀ ਥਾਂ ਸੀਗੀ ਇਹ ਹਾਂਜੀ ਤੁਸੀਂ ਕਿਹਾ ਸੀ ਵੀ ਛੱਡ ਦੇ ਕਿਹਾ ਜੀ ਇਹਨੂੰ ਬਹੁਤ ਟਾਈਮ ਦਾ ਕਹਿ ਰਹੇ ਤਿੰਨ ਚਾਰ ਸਾਲ ਤੋਂ ਕਹਿ ਰਹੇ ਹਾਂ ਵੀ ਛੱਡ ਦੇ ਛੱਡ ਦੇ ਛੱਡਦਾ ਨਹੀਂ ਛੱਡ ਨਹੀਂ ਅੱਛਾ ਇਹ ਬਾਕੀ ਦੁਕਾਨਾਂ ਕਿਹਦੀਆਂ ਹਾਂਜੀ ਦੋ ਦੁਕਾਨਾਂ ਕੱਟੀਆਂ ਨੇ ਹੈ ਤਾਂ ਡੇਰੇ ਦੀਆਂ ਹਾਂਜੀ ਹਾਂ बन में सो आगे ना ठीक है नरेंद्र नरेंद्र क्या हुआ यहाँ पर हुआ वो टूट दे रहा था सपोर्ट एक खुल गया तो एक बंदा टूट दे रहा था उसी में जबरदस्ती थोड़ा सा किया उसी के दिया सपोर्ट कैसे मतलब तो नाम क्या है उसका लगा जो बंदा एडमिट है उसका क्या नाम है राहुल नाम राहुल अब उसकी सेहत कैसी है वो आट। आटा। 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 नहीं अब तबीयत कैसी है जो चोट लगी है उसको वो तो यहाँ बहुत ब्लड जा रहा था वो अस्पताल तो हमने किया कौन से हॉस्पिटल में पता है तुम लेके गए हो उसको अस्पताल तो आप कहाँ थे आप भी थे इसमें काम हम यही काम कर रहे थे आप भी साथ आपको बताया नहीं कहाँ पे लेके गए हम तो यही है मालक लेके गए दस या नहीं कितने लेके गए तो इसका, तो इसका भाई बोलते नहीं है बंदे क्या हल करेंगे नहीं के बोले तो नहीं रहा बोला अगे दिन करना किसे होर दिए? हाँ जी कहीं होर दिए। तो कहाँ तो छोटी जी सीधी। <स्प्राँग> मनोज क्या हुआ ऊपर? ये सवाल ये सवाल सही बता। जो हुआ तेरे साथ वो बता दे। ऊपर सिलेंडर गिरा। कैसे मतलब क्या हुआ था एकदम? मार रहा था। कौन मार रहा था प्लेट पे चढ़ाव नहीं होना ना गार्डन पे ये जो लेंटर में शटरिंग लगी है ये तो बड़ी कम शटरिंग है ये जायज है शटरिंग जायज होता लेकिन वो प्लेट पे गार्डन लेकिन पूरा चढ़ाव नहीं हुआ होगा नहीं जो शटरिंग लगी है बहुत कमजोर लगी हुई है मैंने देखी है ऊपर से अब वो ये तो सर हम नहीं देखे क्या हुआ क्या इसके साथ में क्या नाम ये है सब गिरा हम सर अभी आए हमारे कमरे का इसका नाम क्या है इसका नाम है मनोज कुमार हाँ। तो दो बंदे कर रहे हैं नीचे एक ये था एक और कहीं ज्यादा उसका क्या नाम है एक और है एक लेबर वाला और है ये ज्यादा चोट तो नहीं लगी इनके कितना टांके लगे क्या बस सिर्फ लगी है और कहीं तो लगी। नहीं लगी कोई कोई गलती तो नहीं थी नहीं। किसी की किसी ने कच्चा कुछ किया हो या क्या ठोक क्या रहा था क्या बोल रहे थे क्या ठोक रहा था, था। चढ़ाव नहीं जगह तो पता क्या सर जी सपोर्ट को चाहे कुछ भी ठोके चढ़ाव प्रॉपर रहेगा तो कुछ नहीं हो सकता ठीक है ना कितना ऊंचा भी चले जाएगा ठोकेगा तो उसमें जब प्लेट का चढ़ाव रहेगा तो गिरेगा नहीं अगर जब चढ़ाव नहीं रहेगा तो थोड़ा सा तो गिरेगा क्या लगता है क्या जल्दबाजी में लेंटर डल रहा था इस वजह से ही हुआ है क्या यही पता है कोई जल्दबाजी में डल रहा था क्या लेंटर बोल रहे थे जल्दबाजी में डाल दो

ਇਹ ਤਾਂ ਜਿਵੇਂ ਮੇ ਤੋਂ ਨਾ ਜ਼ਬਰਦਸਤੀ ਲਿਖਤ ਆਪਣੇ ਆਪੇ ਕਰਾ ਲਿਆ ਹਰਦਿਆਲ ਕੰਪੋਜ਼ ਨਾਲ ਸੀ ਮੇ ਤੋਂ ਧੱਕੇ ਨਾਲ ਸਾਈਨ ਕਰਾ ਕੇ ਲੈ ਗਈ ਕੌਣ ਕਰਾ ਕੇ ਲਿ ਗਈ ਹਰਦਿਆਲ ਕੰਪੋਜ਼ ਇਹ ਬੰਦੇ ਦੇ ਕਹੇ ਸੀ ਹਾਂ ਇਹ ਬੰਦੇ ਤੁਹਾਨੂੰ ਪ੍ਰੈਸ਼ਰਾਈਜ਼ ਕਰਦਾ ਪ੍ਰੈਸ਼ਰ ਇਹ ਉਹਦਾ ਕੰਨਾ ਧੱਕਾ ਧੰਦੀ ਗਿਆ ਥਾਣੇ 'ਚ ਮੇਰੇ ਖਿਲਾਫ ਹਾਂ ਤੇ ਇਹ ਕਿਰਾਇਆ ਘੱਟ ਦਿੰਦਾ ਜਮ 2660 ਰੁਪਿਆ ਦਿੰਦਾ ਦਾ ਚਾਰ ਦੁਕਾਨਾਂ ਤੇ ਪਿੱਛੇ ਇਹਦਾ ਗਦਾਮ ਆ 300 ਗਾਜ ਦਾ ਅੱਛਾ ਤੇ ਫਿਰ ਇਹ ਉਹਨੇ ਦਬਾਅ ਪਾ ਕੇ ਆਪਣੇ ਆਪ ਐਲੈਕਟ ਕਰ ਲਏ ਤੇ ਰਾਤ ਨੂੰ ਆਏ ਇਹਨੂੰ ਵੀ ਬੁਲਾ ਲਿਆ ਤੇ ਮੈਂ ਮੰਨਦਾ ਨਹੀਂ ਤਾਂ ਜ਼ਬਰਦਸਤੀ ਮਨਾ ਕੇ ਮੈਂ ਤਸਹਈਨ ਕਰਾ ਲਈ ਵੀ ਨਾਮ ਕੀ ਹੈ ਇਸ ਬੰਦੇ ਦਾ ਇਹਦਾ ਕੀ ਨਾਮ ਕੀਦਾ ਜਿਹਨੇ ਦੁਕਾਨਾਂ ਲਗਾਈਆਂ ਇਹਦਾ ਰਵੀ ਜੈਨ ਹੈ ਕਿੰਨੇ ਸਾਲੋਂ ਤੋਂ ਕਰ ਰਿਹਾ ਦੁਕਾਨਾਂ ਲਿਖੇ ਹੈ ਇਹਦਾ ਪਹਿਲਾ ਪਿਓ 30 ਸਾਲ ਲਾ ਲਿਆ ਹੈ ਨਾ 35 ਸਾਲ ਹੋ ਗਏ ਤੈਨੂੰ ਮੈਂ ਤਾਂ ਚਾਰ ਦੁਕਾਨਾਂ ਦਾ 2660 ਦਾ ਕਿਰਾਇਆ ਦੇ ਰਿਹਾ ਪਹਿਲਾਂ ਦੰਦਾ ਤਾਂ ਹੁਣ 15000 ਕੀਤਾ ਇਹਨਾਂ ਨੇ ਅੱਛਾ ਚਾਰ ਦੁਕਾਨਾਂ ਹੈ ਪਿੱਛੇ 300 ਗਜਾ ਜਗਾ ਪਿੱਛੇ ਹੈ ਇਹ ਸਾਰੀ ਸਾਰੀ ਜਗ੍ਹਾ ਤੇ ਲੈਂਟਰ ਪਾ ਰਹੇ ਸੀ ਹਾਂ ਉਹ ਕਹਿੰਦੇ ਧੁਣਾ ਦੀ ਜਿਹੜੀ ਧੁਣਾ ਸਾਹਿਬ ਦੀ ਥਾਂ ਛੱਡੀ ਸੀ ਉਹਤੇ ਵੀ ਲੈਂਟਰ ਪਾ ਰਹੇ ਕਿ ਉਹ ਛੱਡਦਾ ਹੀ ਨਹੀਂ ਤੁਸੀਂ ਉਹ ਤਾਂ ਸਾਡੀ ਸੀ ਨਾ ਛੜਾਈ ਤੁਸੀਂ ਕਿਹਾ ਹਾਂ ਕਿਹਾ ਇਹਨੂੰ ਬਹੁਤ ਜਿਹੜਾ 2 ਸਾਲ ਹੋ ਗਏ ਕਹਿੰਦੇ ਇਹ ਛੱਡਦਾ ਨਹੀਂ ਕਹਿੰਦਾ ਮੈਂ ਜਦੋਂ ਲੈਂਟਰ ਪੈਜੂਗਾ ਮੇਰਾ ਫਰਥ ਲੱਗ ਜਾਊਗਾ ਫਿਰ ਮੈਂ ਖਾਲੀ ਕਰੂੰਗਾ ਨਹੀਂ ਜਿਹੜੀਆਂ ਡੇਰੀ ਦੀ ਜ਼ਮੀਨ ਹੁੰਦੀ ਹੈ ਇਹਨੂੰ ਤਾਂ ਵੇਚ ਤਾਂ ਸਕਦੇ ਨੇ ਵੇਚ ਕੇ ਕਿਰਾਇਆ ਕਿਰਾਇਆ ਦਿੱਤੀਆਂ ਮੋਰ ਤੋਂ ਕੋਈ ਕੇਸ ਚੱਲਦਾ ਕਿਤੇ ਤੁਹਾਡਾ ਇਹਨਾਂ ਦਾ ਕੋਈ ਚੱਲਦਾ ਕਿ ਇਹਨਾਂ ਨਾਲ ਤਾਂ ਕੋਈ ਕੇਸ ਨਹੀਂ ਕੋਈ ਕੇਸ ਨਹੀਂ ਬਸ ਐਦਾ ਹੀ ਨਜਾਇਜ਼ ਤਬਦੀ ਬੈਠੀ ਹਾਂ ਨਾ ਤੁਸੀਂ ਕੇਸ ਕੀਤਾ ਨਾ ਉਹਨਾਂ ਨੇ ਕੀਤਾ ਹਾਂ ਹਰਦਿਆਲ ਕੰਪੋਜ ਦਾ ਕੀ ਰੋਲ ਹੈ ਤੁਸੀਂ ਨਾਂ ਲਿੱਤਾ ਇੱਕ ਡਿਟੇਲ ਹਰਦਿਆਲ ਤੂੰ ਬੋਲਦਾ ਵਿੱਚ ਪਾਇਆ ਤਾਂ ਇਹਨਾਂ ਨੇ ਇੱਕ ਦਰਖਾਸਤ ਦਿੱਤੀ ਮੇਰੇ ਖਿਲਾਫ ਪੈਸ਼ਨ ਸੁਪੀ ਦੇ ਵੀ ਮੈਂ ਇਹ ਫੱਟਾਂ ਨੂੰ ਆ ਕਰਦਾ ਉਹ ਪਤਾ ਹੈ ਝੂਠੀ ਦਰਖਾਸਤ ਅੱਛਾ ਉਹ ਫਿਰ ਉਹਨਾਂ ਨੇ ਇੰਸਪੈਕਟਰ ਨੂੰ ਕਹਿ ਕੇ ਅੜਾ ਆਪਣਾ ਖਮਾਂਤ ਖਨੌੜੇ ਵਾਲੇ ਤੇ ਅਰਵਿੰਦਰ ਖਨੌੜਾ ਹਾਂ ਤੇ ਫਿਰ ਉਹਨਾਂ ਨੇ ਦੱਸਿਆ ਵੀ ਇਹ ਤਾਂ ਝੂਠੀ ਹੈ ਇਹ ਵੀ ਗੱਲ ਤਾਂ ਕੋਈ ਹੋਰ ਹੈ ਫਿਰ ਲੋਕ ਕਹਿੰਦਾ ਵੀ ਭਾਈ ਕਰਾਇਆ ਵਧਾਲਾ ਤੇਰਾ ਪਿਓ ਹੋ ਗਿਆ ਤਿੰਨ ਸਾਲ ਮਰੇ ਨੂੰ ਫੇਰ ਤੂੰ ਆਪਣੇ ਨਾਮ ਲਿਖਤ ਕਰਾ ਲਾ ਇਹ ਲਾੜੇ ਲੈ ਜਾਂਦਾ ਤਾਂ ਮੇਰੇ ਨਾਲ ਅੱਛਾ ਕਦੇ ਹਾਂ ਕਰਦਾ ਕਦੇ ਮੁੱਕ ਜਾਂਦਾ ਫਿਰ ਹਰਿਆਰ ਕੰਪੋਜ਼ ਕੋਲ ਚਲੇ ਗਿਆ ਉਹਦੀ ਕੋਠੀ 'ਚ ਜਾ ਕੇ ਫੈਸਲਾ ਕਰਿਆ ਇਹ ਆਪੇ ਹਾਂ ਤੁਸੀਂ ਨਹੀਂ ਮੰਨਦੇ ਸੀ ਨਹੀਂ ਮੈਂ ਤਾਂ ਮੰਨਦਾ ਨਹੀਂ ਤਾਂ ਫਿਰ ਉਹ ਫਿਰ ਬਾਅਦ ਦੇ ਵਿੱਚ ਉਹ 10 ਮਹੀਨੇ ਫਿਰ ਕੱਟਤੇ ਇਹਨੇ ਲਿਖਤ ਨਹੀਂ ਕੀਤੀ ਦੁਬਾਰਾ ਫੇਰ ਆਏ ਕਿਰਾਇਆ ਵੀ ਘਟਾਤਾ ਤੇ ਜਗਾ ਵੀ ਜਿਹੜੀ ਛੱਡਣੀ ਸੀ ਉਹ ਨਹੀਂ ਛੱਡੀ ਸਾਨੂੰ ਢੂਣਾ ਸਾਹਿਬ ਆ ਤੇ ਲੈਣੀ ਸੀ ਅਸੀਂ ਅੱਛਾ ਕੀ ਕਿਨੇ ਨੂੰ ਤੁਸੀਂ ਦਰਖਾਸਤ ਨਹੀਂ ਕੋਈ ਦਿੱਤੀ ਕਿ ਸਰ ਕਿਹਨੂੰ ਤੁਸੀਂ ਤਾਂ ਨਹੀਂ ਕੋਈ ਦਰਖਾਸਤ ਦਿੱਤੀ ਨਾ ਇਹ ਨਹੀਂ ਦਿੱਤੀ ਤੇ ਸਾਡੇ ਖਿਲਾਫ ਪ੍ਰਾਪਰਟੀ ਦਾ ਤੁਹਾਡੇ ਡੇਰੇ ਡੇਰੇ ਦੀ ਪ੍ਰਾਪਰਟੀ ਹੈ ਡੇਰੇ ਦੀ ਕਿੰਨੀਆਂ ਦਾ ਕਰਨਾ ਡੇਰੇ ਦੀ ਡੇਰੇ ਆ ਗਿਆ 15 20 15 ਜਿੱਦਾਂ ਹੀ ਸਾਰਿਆਂ ਨੇ ਦਿੱਤੀਆਂ ਇਹ ਘੱਟੇ ਕਰਾਏ ਤੇ ਸਭ ਕਰਾਏ ਤੇ ਘੱਟ अच्छा ਇਹਦੇ ਚ ਜਿਵੇਂ ਸ਼ਰਾਬ ਦਾ ਠੇਕਾ ਵੀ ਐ ਸੀ ਡੀ ਪੀ ਡੀ ਸਿਕਰਤੀ ਦੀ ਦੁਕਾਨ ਹੈ ਉਹ ਤੁਸੀਂ ਦਿੱਤੀ ਕਿ ਬਾਅਦ ਚ ਇਹਨਾਂ ਨੇ ਬਣਾ ਲਈ ਇਹ ਪਹਿਲਾਂ ਦੀ ਸੀ ਪਹਿਲੇ ਜੀ ਤੁਹਾਡੇ ਤੋਂ ਸਾਈਨ ਜ਼ਬਰਦਸਤੀ ਕਦੋਂ ਤੇ ਕਿਹਨੇ ਕਰਵਾਇਆ ਇਹ ਹਰਦਿਆਲ ਕਪੂਰ ਨੇ ਕਰਵਾਇਆ ਕਦੋਂ ਕਰਾਈ ਜੀ ਇਹ ਹੈਗੇ ਨੇ 22 ਫਰਵਰੀ ਦੀ ਪਿਛਲੇ ਸਾਲ ਨਾ ਹਾਂ ਇਸੇ ਤਰ੍ਹਾਂ ਕੀ ਸਰ ਜਦੋਂ ਉਹਨਾਂ ਦੀ ਸਰਕਾਰ ਸੀ ਕਿ ਨਹੀਂ ਸੀ ਨਾ ਹੁਣ ਦੀ ਗੱਲ ਹੈ ਜੀ 22 ਫਰਵਰੀ ਨੂੰ ਆਵਾਮੀ ਕਾਟਿੰਗ ਸਰਕਾਰ ਦੀ ਹਾਂ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗਦਾ ਇਹ ਜੀ ਜਿਹੜਾ ਹਸਿਆਲਕ ਪੋਜਾ ਮਤਲਬ ਮੈਂ ਤੋਂ ਇੱਕ ਸ਼ੋਰੂਮ ਲੈ ਲਿਆ ਤੇ ਨਹੀਂ ਅੱਛਾ ਉਹਦਾ ਕੇਸ ਚੱਲਦਾ ਸਾਡਾ ਹਾਈ ਕੋਰਟ ਚ ਤੇ ਹੁਣ ਉਹਨੇ ਇੱਕ ਝੂਠੀ ਲਿਖਤ ਕਰਕੇ ਵੀ ਮੇਰੇ ਘਰ ਵਾਲੀ ਦੇ ਨਾਮ ਤੇ 16000 ਰੁਪਏ ਦਾ ਮਹੀਨੇ ਨੂੰ ਲਿਖਤ ਕਰ ਲੂ ਝੂਠੀ ਮੇਰੇ ਗਨਾਵ ਕੇਸ ਵੀ ਪਤਾ ਕੋਰਟ ਚ ਤੇ ਨਾਲੇ ਐਸਐਸਪੀ ਦੇ ਦਰਖਾਸਤ ਇੱਕ ਵੀ ਆ ਵੀ ਉਹ 25 22 50 ਦੇ ਸ਼ੋਰੂਮ ਦੇ 15 ਨੋ 6 ਦਾ ਜਿਆ ਉਹਦਾ ਹਾਈ ਕੋਰਟ ਤੇ ਕਬਜ਼ਾ ਮੇਰਾ ਹੈ ਹਾਈ ਕੋਰਟ ਤੇ ਕਿਸੇ ਪਾਰਟੀ ਨਾਲ ਕੀ ਚੱਲਦਾ ਠੀਕ ਹੈ ਤੇ ਉਹਦੇ ਵੀ ਦੋ ਸ਼ੋਰੂਮਾਂ ਦੇ ਜਿੰਦੇ ਤੋੜ ਗਿਆ ਗਨਮੈਂਟ ਲਿਆ ਕੇ ਨਾਲ ਆਪਣੇ ਅੱਛਾ ਹੋਰ ਠੱਕੇ ਚੱਲ ਰਿਹਾ ਤੁਹਾਡੇ ਠੱਕੇ ਨਾਲ ਹਰਦਾਨ ਕੀ ਹੋਜੀ ਵੀ ਕਰ ਦਨਾ ਇਹਦੇ ਨਾਲ ਵੀ ਉਹੀ ਕਰਾ ਕੇ ਗਿਆ ਤੇ ਤੁਹਾਡੇ ਫਿਰ ਸਰਕਾਰ ਜੀ ਤੇ ਗਈ ਨਾ ਸੀ ਸਰਕਾਰ ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਭਗਵੰਤ ਸਿੰਘ ਸਾਬ੍ਹ ਦੀ ਦੇ ਠੀਕ ਅਸੀਂ ਵੀ ਦਤੀਆ ਦਰਖਾਸਤਾਂ ਇੱਥੇ ਸੁਣਵਾਈ ਨਹੀਂ ਹਾਂ ਕੱਜ ਲੈਂਟਰ ਟੁੱਟ ਗਿਆ ਜੀ ਕੀ ਕਿਦਾਂ ਦੇਖਦੇ ਹੋ ਰੈਕ ਨੇ ਟੋਤਾ ਨੂੰ ਇਹ ਇਹ ਨਾਲ ਆਪਣੇ ਆਪੇ ਹੋਇਆ ਕੰਪੇ ਹੋ ਗਿਆ ਬਾੜੀ ਸੈਟਰਿੰਗ ਲਾਈ ਸੀ ਹਾਂ ਨੇਰੇ ਦੇ ਪਾਰੇ ਸੀਗੇ ਇਹ ਜਿਹੜੀਆਂ ਦੁਕਾਨਾਂ ਤੇ ਪਾਇਆ ਲੈਂਟਰੋ ਉਹ ਤਾਂ ਰਾਤ ਨੂੰ ਪਾਇਆ ਨੇਰੇ ਹਾਂ 9-10 ਵਜੇ ਅੱਛਾ ਤੇ ਇਹ ਹੁਣ ਦਿਨ ਚੇ ਲੱਗੇ ਤੇ ਕੰਨ ਪਾ ਤਾ ਗਿਰ ਗਏ ਕਿਉਂਕਿ ਸੈਟਰਿੰਗ ਮਾੜੀ ਲੱਗੀ ਹੋਈ ਹਾਂ ਨਾ ਹੋਵੋ ਪਰੇਸ਼ਾਨ ਸਾਰੇ ਇਲਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਕਿੱਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ چاہے ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 Eight seven two five zero four zero six five eight.